ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਤੇ ਮੈਂ ਆਪ ਜੀ ਨੂੰ ਇੱਕ ਮਤਲਬ ਕਿ ਅੱਜ ਕੱਲ੍ਹ ਦੀਵਾਲੀ ਤੇ ਆਉਣ ਵਾਲਾ ਸਮਾਂ ਜਿਹੜਾ ਹੈਗਾ ਆ, ਮਤਲਬ ਤਿਉਹਾਰਾਂ ਦਾ ਹੈਗਾ, ਜਿਹਦੇ ਵਿੱਚ ਹਮੇਸ਼ਾ ਆਪਾਂ ਸਭ ਤੋਂ ਪਹਿਲਾਂ ਵੱਧ ਪਹਿਲ ਦਿੰਦੇ ਹਾਂ ਮਠਿਆਈਆਂ ਨੂੰ। ਅਤੇ ਮਠਿਆਈਆਂ ਨੂੰ ਪਹਿਲ ਦਿੰਦੇ ਹਾਂ, ਜਿਹਦੇ ਵਿੱਚ ਸੱਚ ਦੱਸਾਂ ਤਾਂ ਮਤਲਬ ਕਿ ਬਹੁਤ ਜ਼ਿਆਦਾ ਮਠਿਆਈਆਂ ਆਪਾਂ ਨੂੰ ਸਹੀ ਨਹੀਂ ਮਿਲਦੀਆਂ, ਹਰ ਕੈਮੀਕਲ ਦੇ ਨਾਲ, ਮਤਲਬ ਕਿ ਨਕਲੀ ਮਿਲਾਵਟੀ, ਨਕਲੀ ਦੁੱਧ, ਨਕਲੀ ਖੋਆ, ਨਕਲੀ ਪਨੀਰ। ਇਸ ਤੋਂ ਇਲਾਵਾ ਮਤਲਬ ਕਿ ਨਕਲੀ ਖੰਡ ਵੀ ਆ ਚੁੱਕੀ ਹੈ, ਨਕਲੀ ਘਿਓ ਵੀ ਆ ਚੁੱਕੀ ਹੈ। ਮਤਲਬ ਘਿਓ ਜਿਹੜਾ ਹੈਗਾ ਆ ਇੱਕ ਕੈਮੀਕਲ ਰਿਲੀਜ਼ ਕਰਦਾ ਆ, ਜਿਹਦੇ ਨਾਲ ਮਤਲਬ ਕਿ ਹੋਰ ਵੀ ਜ਼ਿਆਦਾ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗਣ ਦਾ ਖਦਸ਼ਾ ਹੈਗਾ। ਅਤੇ ਹੁਣ ਕਾਰਨ ਹੈਗਾ ਕਿ ਜਿਹਦੇ ਵਿੱਚ ਸਭ ਤੋਂ ਵੱਧ ਮਤਲਬ ਕਿ ਮੌਤ ਦਾ ਹੀ ਸੌਦਾ ਹੈਗਾ। ਅਤੇ ਮੈਂ ਇਹ ਚਾਹੁੰਦੀ ਹਾਂ ਕਿ ਸਾਡੇ ਪਹਿਲਾਂ ਤਾਂ ਮਤਲਬ ਕਿ ਹੈਲਥ ਡਿਪਾਰਟਮੈਂਟ ਨੂੰ ਇਸ ਚੀਜ਼ ਦੇ ਉੱਪਰ ਧਿਆਨ ਦੇਣਾ ਚਾਹੀਦਾ, ਕਿਉਂਕਿ ਨਕਲੀ ਖੋਏ ਤੁਸੀਂ ਦੇਖ ਚੁੱਕੇ ਹੋ ਕਿ ਹਮੇਸ਼ਾ ਦੀਵਾਲੀ ਦੇ ਟਾਈਮ 'ਤੇ ਹੀ ਬਹੁਤ ਜ਼ਿਆਦਾ ਨਕਲੀ ਮਠਿਆਈਆਂ, ਨਕਲੀ ਖੋਇਆਂ ਦੇ ਉੱਪਰ ਛਾਪੇਮਾਰੀ ਹੁੰਦੀ ਵੀ ਹੈ, ਬਟ ਕਾਰਵਾਈ ਸਿਰਫ ਦਸ ਵੀਹ ਪਰਸੈਂਟ ਲੋਕਾਂ 'ਤੇ ਹੁੰਦੀ ਹੈ। ਅਸੀਂ ਕਈ ਵਾਰ ਅਸੀਂ ਖੁਦ ਇਹਨਾਂ ਚੀਜ਼ਾਂ 'ਤੇ ਕੰਮ ਕਰਦੇ ਸੀਗੇ ਅਤੇ ਕੋਸ਼ਿਸ਼ ਕਰਦੇ ਹੁੰਦੇ ਸੀਗੇ ਵੀ ਇਹ ਚੀਜ਼ਾਂ ਨੂੰ ਰੋਕਿਆ ਜਾਵੇ, ਬਟ ਕੀ ਹੈਗਾ ਕਿ ਜਿੰਨੀ ਦੁੱਧ ਹੁੰਦਾ, ਦੁੱਧ ਤੋਂ ਜ਼ਿਆਦਾ ਖੋਆ ਮਾਰਕੀਟ ਦੇ ਵਿੱਚ ਅਵੇਲੇਬਲ ਹੈਗਾ। ਅਤੇ ਹੁਣ ਮੌਸਮ ਜਿਹੜਾ ਹੈਗਾ ਆ ਮਤਲਬ ਕਿ ਤਿਉਹਾਰਾਂ ਦਾ, ਅਤੇ ਹੁਣ ਤੋਂ ਹੀ ਉਹ ਚੀਜ਼ਾਂ ਸਟਾਰਟਿੰਗ ਸ਼ੁਰੂ ਹੋ ਚੁੱਕੀਆਂ। ਖੰਡ ਐਸੀ ਵਰਤੀ ਜਾਂਦੀ ਹੈ ਜਿਹੜੀ ਕਿ ਆਪਾਂ ਨੂੰ ਘਬਰਾਹਟ ਮਹਿਸੂਸ ਕਰਦੀ ਹੈ, ਕਿਉਂਕਿ ਹੁਣ ਖੰਡ ਵੀ ਸਹੀ ਨਹੀਂ ਹੈਗੀ। ਖੰਡ ਤਾਂ ਪਹਿਲਾਂ ਵੀ ਸਹੀ ਨਹੀਂ ਸੀਗੀ, ਬਟ ਹੁਣ ਇੱਕ ਹੋਰ ਤੇਜ਼ੀ, ਮਤਲਬ ਕਿ ਜ਼ਿਆਦਾ ਮਿਠਾਸ, ਐਸੀ ਘਬਰਾਹਟ ਮਹਿਸੂਸ ਹੁੰਦੀ ਹੈ। ਤੁਸੀਂ ਦੇਖਿਆ ਹੋਊ ਮਿਠਾਈ ਖਾਣ ਤੋਂ ਬਾਅਦ ਘਬਰਾਹਟ ਆਉਂਦੀ ਹੈ। ਇਹਦੇ ਨਾਲ ਨਾਲ ਜਿਹੜੇ ਮਤਲਬ ਕਿ ਦੁੱਧ ਪਨੀਰ ਜਿਹੜਾ ਵਰਤਿਆ ਜਾਂਦਾ ਆ, ਉਹ ਆਪਾਂ ਨੂੰ ਜ਼ਹਿਰੀਲਾ ਹੈਗਾ, ਖੋਆ ਜਿਹੜਾ ਹੈਗਾ ਜ਼ਹਿਰੀਲਾ ਹੈਗਾ ਆ। ਅਤੇ ਅੱਜ ਦੇ ਟਾਈਮ ਦੇ ਵਿੱਚ ਥੋੜ੍ਹਾ ਜਿਹਾ ਇਸ ਚੀਜ਼ ਤੋਂ ਪਰਹੇਜ਼ ਕੀਤਾ ਜਾਵੇ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਆ, ਤਾਂ ਕਿ ਸਾਡੀ ਹੈਲਥ ਇਸ਼ੂਜ਼ ਨਾ ਹੋਣ। ਅਤੇ ਸਾਡੇ ਡਿਪਾਰਟਮੈਂਟਸ ਨੂੰ, ਸਾਡੇ ਹੈਲਥ ਡਾਕਟਰਸ ਨੂੰ ਹੈਗਾ ਆ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਕੁਇਕਲੀ ਐਕਸ਼ਨ ਲੈਣਾ ਚਾਹੀਦਾ। ਸਾਡੇ ਸਿਹਤ ਵਿਭਾਗ ਨੂੰ ਸਪੈਸ਼ਲੀ, ਮਤਲਬ ਕਿ ਸਰਕਾਰਾਂ ਨੂੰ ਇਸ ਚੀਜ਼ ਦੇ ਉੱਪਰ ਨਿਗਾਹ ਰੱਖਣੀ ਚਾਹੀਦੀ ਹੈ, ਤਾਂ ਕਿ ਇਹ ਚੀਜ਼ਾਂ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ, ਮਤਲਬ ਕਿ ਸਮੇਂ ਦੇ ਨਾਲ ਨਾਲ, ਮੌਸਮ ਬਦਲਣ ਦੇ ਨਾਲ ਨਾਲ ਪੋਲਿਊਸ਼ਨ, ਕਿਉਂਕਿ ਫਸਲ ਦਾ ਮੌਕਾ ਵੀ ਉਦੋਂ ਹੁੰਦਾ ਹੈ ਅਤੇ ਪੋਲਿਊਸ਼ਨ ਜ਼ਿਆਦਾ ਹੋਣਾ ਆ, ਕਿਉਂਕਿ ਪਟਾਕਿਆਂ ਦਾ ਸੀਜ਼ਨ ਹੋਣਾ ਆ। ਪਹਿਲਾਂ ਦੁਸਹਿਰੇ 'ਤੇ ਬਹੁਤ ਜ਼ਿਆਦਾ ਮਤਲਬ ਧੂੰਆਂ ਹੋਊਗਾ, ਪੋਲਿਊਸ਼ਨ ਹੋਊਗਾ, ਉਸ ਤੋਂ ਬਾਅਦ ਫਿਰ ਦੀਵਾਲੀ 'ਤੇ ਹੋ ਜਾਣਾ। ਅਤੇ ਕਿਸਾਨਾਂ ਦਾ ਨਾਮ ਲੱਗ ਜਾਂਦਾ, ਜ਼ਿਆਦਾਤਰ ਤਾਂ ਇਹੀ ਹੈਗਾ ਵੀ ਕਿਸਾਨ ਕਰਦੇ ਆ, ਬਟ ਇਹਨਾਂ ਚੀਜ਼ਾਂ 'ਤੇ ਰੋਕ ਨਹੀਂ ਕੀਤੀ ਗਈ ਹੈਗੀ, ਕਿਉਂਕਿ ਉਹ ਫੈਕਟਰੀਆਂ ਇਹਨਾਂ ਨੂੰ ਟੈਕਸ ਦਿੰਦੀਆਂ, ਵੱਡੇ ਵੱਡੇ ਮਤਲਬ ਕਿ ਜੇਬਾਂ ਗਰਮ ਹੁੰਦੀਆਂ। ਅਤੇ ਉਹਦੇ ਨਾਲ ਨਾਲ ਆਪਣੀ ਹੈਲਥ ਇਸ਼ੂਜ਼ ਜਿਹੜੀ ਹੈ, ਹੈਲਥ ਦੇ ਮਤਲਬ ਜਿਹੜੇ ਆਪਣੇ ਖਾਣ ਵਾਲੀਆਂ ਚੀਜ਼ਾਂ ਹੈਗੀਆਂ ਜਿਹੜੀਆਂ, ਅਤੇ ਬੈਸਟ ਇਹ ਹੈਗਾ ਕਿ ਤੁਸੀਂ ਆਪਣੇ ਘਰਾਂ 'ਚ ਮਿਠਾਈ ਬਣਾਓ, ਆਪਣੇ ਮਤਲਬ ਕਿ ਬੱਚਿਆਂ ਨੂੰ ਆਪ ਹੱਥੀਂ ਉਹ ਚੀਜ਼ਾਂ ਮਤਲਬ ਬਣਾ ਕੇ ਦਿਓ, ਕਿਉਂਕਿ ਹਰ ਇੱਕ ਲੋਕਾਂ ਨੂੰ ਮਠਿਆਈ ਤੋਂ ਬਗੈਰ ਤਾਂ ਮਤਲਬ ਅੱਜ ਮੋਬਾਈਲ ਦੇ ਉੱਪਰ ਸਾਰਾ ਕੁਛ ਅਸੀਂ ਬਣਾਉਣਾ ਸਿੱਖ ਸਕਦੇ ਹਾਂ। ਅਤੇ ਜੇਕਰ ਤੁਸੀਂ ਚੰਗੀ ਹਲਵਾਈ, ਜਿੱਥੇ ਤੁਹਾਨੂੰ ਪਹਿਚਾਣ ਹੈਗੀ ਆ ਅਤੇ ਉਹਨਾਂ ਦੀ ਮਤਲਬ ਕਿ ਨਿਗਰਾਨੀ ਹੁੰਦੀ ਹੈ, ਜਿੱਥੇ ਆਪਾਂ ਨੂੰ ਇਹ ਹੁੰਦਾ ਕਿ ਕੋਲੇ ਆਸ ਗੁਆਂਢ ਦੇ ਵਿੱਚ ਆਪਣੇ ਨੇੜੇ ਤੇੜੇ ਦੁਕਾਨਾਂ, ਸ਼ੋਪਸ ਹੁੰਦੀਆਂ ਵੱਡੀਆਂ ਵੱਡੀਆਂ, ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ, ਅਤੇ ਉਹਨਾਂ ਤੋਂ ਹੀ ਮਠਿਆਈ ਖਰੀਦੋ। ਅਤੇ ਇਸ ਤਰ੍ਹਾਂ ਹੈਗਾ ਕਿ ਅਜੇ ਸ਼ਹਿਰਾਂ ਨਾਲੋਂ ਪਿੰਡਾਂ ਦੇ ਵਿੱਚ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਤੁਹਾਨੂੰ ਕੁਆਲਿਟੀ ਮਿਲ ਸਕਦੀ ਹੈ। ਸ਼ਹਿਰਾਂ ਦੇ ਵਿੱਚ ਤਾਂ ਮਤਲਬ ਬਹੁਤ ਵੱਡੇ ਸ਼ਹਿਰਾਂ 'ਚ ਨਾਮਚੀਨ ਜਿਹੜੇ ਹੋਟਲ, ਮਤਲਬ ਮਿਠਾਈਆਂ ਦੀਆਂ ਸ਼ੋਪਸ ਹੈਗੀਆਂ, ਅਤੇ ਇਹਨਾਂ ਦੇ ਉੱਪਰ ਵੀ ਮਠਿਆਈ ਕੁਆਲਿਟੀ ਦੀ ਨਹੀਂ ਮਿਲ ਰਹੀ ਹੈ। ਅਤੇ ਇਸ ਕਰਕੇ ਮੈਂ ਇਹ ਕਹਿੰਦੀ ਕਿ ਆਪਣੀ ਸਿਹਤ ਦਾ ਧਿਆਨ ਰੱਖਿਓ, ਤਿਉਹਾਰ ਆਉਣ ਵਾਲੇ ਆ, ਅਤੇ ਇਸ ਮਿਲਾਵਟਖੋਰੀ ਤੋਂ ਮਤਲਬ ਕਿ ਨਜਿੱਠਣ ਵਾਸਤੇ ਤੁਸੀਂ ਅਤੇ ਤੁਸੀਂ ਉਸ ਰਸਤੇ ਨਾ ਤੁਰਿਓ ਅਤੇ ਆਪਣੀ ਸਿਹਤ ਦਾ ਧਿਆਨ ਰੱਖਿਓ, ਇਹ ਆਪਣੇ ਬੱਚਿਆਂ ਦਾ ਧਿਆਨ ਰੱਖੋ, ਤਾਂ ਕਿ ਕਿਸੇ ਵੀ ਨਾਮੁਰਾਦ ਬਿਮਾਰੀ ਦੇ ਸ਼ਿਕਾਰ ਨਾ ਹੋ ਸਕੋ। ਤੋ ਸੋ ਇੰਨਾ ਕਹਿੰਦੀ ਹੋਈ ਮੈਂ ਆਪ ਜੀ ਤੋਂ ਮਤਲਬ ਕਿ ਦੋ ਸ਼ਬਦ ਜਿਹੜੇ ਹੈਗੇ ਮੈਂ ਆਪਣਾ ਸਾਂਝੇ ਕਰਨਾ ਚਾਹੁੰਦੀ ਸੀਗੀ। ਤਾਂ ਮੈਂ ਇਸ ਚੀਜ਼ ਦਾ ਮਤਲਬ ਆਪ ਜੀ ਤੋਂ ਆਸ ਕਰਦੀ ਹਾਂ ਕਿ ਆਪ ਜੀ ਮੈਨੂੰ ਜੇ ਚੰਗਾ ਲੱਗਿਆ ਤਾਂ ਮੈਨੂੰ ਫੋਲੋ ਜ਼ਰੂਰ ਕਰੋਗੇ ਅਤੇ ਸ਼ੇਅਰ ਵੀ ਕਰੋਗੇ ਅਤੇ ਇਸ ਚੀਜ਼ ਦੇ ਵਿਚਾਰ ਵੀ ਦਿਓਗੇ। ਅਤੇ ਆਪਾਂ ਸੋਚਦੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਡਿਬੇਟਸ ਹੋਰ ਵੀ ਕਰਵਾਈਆਂ ਜਾਣ। ਅਤੇ ਮਤਲਬ ਪਹਿਲਾਂ ਅਸੀਂ ਆਲਰੇਡੀ ਸਾਡਾ ਇਹ ਚੀਜ਼ਾਂ ਅਸੀਂ ਇਸ ਤਰ੍ਹਾਂ ਦੇ ਸੈਮੀਨਾਰ ਔਰਗਨਾਈਜ਼ ਕਰਦੇ ਸੀਗੇ, ਅਤੇ ਹੁਣ ਉਹ ਚੀਜ਼ਾਂ ਆਪਾਂ ਮਤਲਬ ਕਿ ਆਪਣੀ ਈਜ਼ੀਲੀ ਆਪਣੇ ਹੱਥਾਂ ਦੇ ਵਿੱਚ ਹੀ ਇਸ ਤਰ੍ਹਾਂ ਦਾ ਸਿਚੁਏਸ਼ਨ ਹੈਗੀ ਹੈ ਕਿ ਆਪਾਂ ਮੋਬਾਈਲ 'ਤੇ ਨੈਟਵਰਕ ਦੇ ਥਰੂ ਆਪਾਂ ਉਹ ਚੀਜ਼ਾਂ ਪ੍ਰੋਵਾਈਡ ਕਰਵਾ ਸਕਦੇ ਹਾਂ। ਤੋ ਸੋ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਮਿ ਮਤਲਬ ਮਿਲਾਵਟ ਤੋਂ ਕਿਵੇਂ ਬਚਿਆ ਸਾ ਜਾ ਸਕਦਾ ਜਾਂ ਉਹਦੀ ਪਰਖ ਕਿਵੇਂ ਕੀਤੀ ਜਾ ਸਕਦੀ ਹੈ, ਥੋੜ੍ਹਾ ਜਿਹਾ ਉਹਦੇ ਬਾਰੇ ਆਪਾਂ ਮਤਲਬ ਕਿ ਜਾਣਕਾਰੀ ਦਿਆ ਕਰਾਂਗੇ। ਸੋ ਇੰਨਾ ਕਹਿੰਦੇ ਧੰਨਵਾਦ ਜੀ।